ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਬਾਈ ਤਾਜ਼ੀਆਂ ਸੂਈਆਂ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਫਾਰਮ ਚ ਬਣਾਉਣ ਲੱਗੇ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਕਰ ਲੈਣਾ ਬਾਈ ਨਾਲ ਗੱਲਬਾਤ। ਆਜੋ ਬਾਈ ਜੀ।
ਸਿੱਕਰੀ ਲੈ ਗਈ।
ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਹੂੰ। ਨੇੜੇ ਪਿੰਡ ਆਪਾਂ ਨੂੰ?
ਨੇੜੇ ਸਲਾਲਪੁਰਾ ਨੇੜੇ ਰਹਿ ਜਾਂਦਾ ਜੀ, ਇਧਰੋਂ ਭਗਤਾ ਭਾਈ ਕਾ ਸ਼ਹਿਰ ਨੇੜੇ ਰਹਿ ਜਾਂਦਾ ਜੀ।
ਓਕੇ। ਓਕੇ ਬਾਈ।
ਇਧਰੋਂ ਰਾਮਪੁਰਾ ਫੂਲ ਆਪਾਂ ਨੂੰ ਪੰਦਰਾਂ ਅਠਾਰਾਂ ਕਿਲੋਮੀਟਰ ਰਹਿ ਜਾਂਦਾ ਜੀ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈ ਚੁਰਾਨਵੇਂ ਛੇ ਸੌ ਅਠੱਤੀ ਬਿਆਲੀ ਅੱਠ ਇਕਵੰਜਾ।
ਹੂੰ।
ਦੂਜਾ ਹੈਗਾ ਜੀ ਸੱਤਰ ਅਠੱਤਰ ਵੀਹ ਛੇ ਸੌ ਪੰਜ।
ਠੀਕ ਆ ਬਾਈ। ਕਿਹੜਾ ਸੂਆ ਸੂਈ ਹੈ ਬੈੜ?
ਪਲੂਣ ਹੀ ਸੂਈ ਬਾਈ, ਪਹਿਲਾ ਸੂਆ।
ਕਦੋਂ ਸੂਈ ਹੈ ਬਾਈ?
ਇਹ ਕੱਲ ਸਵੇਰ ਦੀ ਐਸ ਟਾਈਮ ਦੀ ਸੂਈ ਹੈ ਜੀ।
ਬੱਚਾ ਕੀ ਦੇਤਾ ਨੇ?
ਬੱਚੀ ਦਿੱਤੀ ਹੈ ਬਾਈ ਇਹਨੇ।
ਬੱਚੀ ਬੜੀ ਚੰਗੀ ਆ ਨਾ।
ਹਾਂ ਬਾਈ, ਬੱਚਾ ਬਹੁਤ ਚੰਗਾ ਪਾਇਆ।
ਕਿਆ ਬਾਤ ਆ ਬਾਈ। ਬੱਚਾ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਚੈੱਕ ਕਰੋ, ਬੱਚੀ ਬਹੁਤ ਚੰਗੀ ਦਿੱਤੀ ਆ।
ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਦੇ ਦੂ ਬਾਈ ਐਸਟੀਮੇਟ?
ਐਸਟੀਮੇਟ ਦੇਖੋ ਬਾਈ, ਬਰੀਡ ਵਾਲੀ ਹੈ ਬੈੜ ਪੂਰੀ, ਮੂੰਹੋਂ ਚੌਗੀ ਹੈ ਬੱਚੀ, ਦੰਦਾਂ 'ਚ ਬੈੜ ਹੈਗੀ, ਜਿਹੜੀ ਸਤਾਰਾਂ ਅਠਾਰਾਂ ਲੀਟਰ ਖੁੱਲਾ ਬੈੜ ਚ ਪਾ ਦੂ ਜੀ।
ਹੂੰ। ਠੀਕ ਆ। ਠੀਕ ਆ। ਓਕੇ।
ਹਾਂਜੀ, ਕੱਦ ਕਾਠ ਫੁੱਲ ਹੈ ਜੀ ਬੈੜ ਦਾ।
ਲੇਵਾ ਲੂਵਾ ਬੜਾ ਕਮਾਲ ਆ ਹਨਾ। ਆਰਡਰ ਦੀ ਕੁਆਲਿਟੀ ਦੇਖੋ ਕਮਾਲ ਦੀ ਆ।
ਹਾਂਜੀ, ਪੂਰੀ ਸਾਫ ਸੁਥਰੀ ਜੀ, ਠੰਡੀ ਸੀਲ ਬਹੁਤ ਜ਼ਿਆਦਾ ਜੀ।
ਥਾਣ ਬਹੁਤ ਚੰਗਾ, ਗੁਲਾਬੀ ਥਾਣ, ਮੁੱਠੀ ਵਾਲਾ ਥਾਣ, ਕੱਲਾ ਕੱਲਾ ਥਾਣ, ਪੂਰੀ ਵਿੱਥੀ ਦੇ ਥਾਣ ਕਿ ਨਹੀਂ?
ਹਾਂਜੀ, ਹੀਟਿੰਗ ਵਾਲਾ ਆਰਡਰ ਆ ਪੂਰਾ।
ਹੂੰ।
ਹਾਂਜੀ ਹਾਂਜੀ, ਚਵਾਈ ਚ ਵੀ ਇੱਕ ਨੰਬਰ ਜੀ।
ਚਵਾਈ ਕਿਵੇਂ ਆ ਬਾਈ? ਠੀਕ ਆ ਬਾਈ।
ਹਾਂਜੀ, ਬਹੁਤ ਸੋਹਣਾ।
ਹੂੰ। ਲੇਵਾ ਲੂਵਾ ਬੜਾ ਚੰਗਾ ਕਰਮ ਵਾਲੀ ਦਾ, ਮੂਹਰੋਂ ਲੇਵਾ ਚੈੱਕ ਕਰਵਾ ਦੇ।
ਹਾਂ, ਥਣ ਲੇਵਾ ਬੜਾ ਬਹੁਤ ਜ਼ਿਆਦਾ ਸਾਫ ਸੁਥਰੀ ਬੈੜ ਹੈ ਜੀ।
ਲੈ ਕਿਆ ਬਾਤ ਆ ਬਾਈ, ਗੁਲਾਬੀ ਥਾਣ।
ਹਾਂਜੀ
ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹਾਂਜੀ, ਖੋਲ ਦੇਣੀ
ਫੁੱਲ ਬਰੀਡ, ਸੂਈ ਸਵਾਈ, ਬੱਚਾ ਦੇਤਾ, ਬੱਚੀ ਬੱਚੀ ਬਹੁਤ ਚੰਗੀ ਆ। ਕਿਉਂ ਬੱਚੀ ਨੇ ਵੀ ਕਰਮ ਵਾਲੀ ਨੇ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ ਹੁੰਦਾ।
ਐਪ।
ਤੋਰਾ ਚੈੱਕ ਕਰੋ।
ਮੂੰਹੋਂ ਚਾਰ ਦੰਦ ਬੰਦਾ ਚੈੱਕ ਕਰਕੇ ਲੈ ਜਾਵੇ ਜੀ।
ਓਕੇ ਬਾਈ, ਠੀਕ ਆ।
ਹਾਂਜੀ, ਕੱਦ ਕਾਠ ਫੁੱਲ, ਇਹ ਗੱਲ ਨਹੀਂ ਵੀ ਛੋਟੀ ਜੀ ਹੋਊ, ਕੱਦ ਵਾਲੀ ਬੈੜ ਹੈ ਜੀ।
ਹੂੰ। ਸਹੀ ਆ ਬਾਈ।
ਹਾਂਜੀ, ਬਾਕੀ ਮੇਨ ਗੱਲ ਸੀਲ ਠੰਡੀ ਬਹੁਤ ਜ਼ਿਆਦਾ ਜੀ, ਔਲ ਸੌਲ ਵਾਲਾ ਕੋਈ ਕੰਮ ਨਹੀਂ।
ਹੂੰ ਹੂੰ। ਓਕੇ ਬਾਈ।
ਮੈਂ ਕਿਹਾ ਇੱਕ ਵਾਰੀ ਵੀ ਪੈਰ ਵੀ ਨਹੀਂ ਗਾਹਦੀ ਜਿੱਥੇ ਖੜ ਗਈ। ਆਏ ਪੁੱਤ ਆਇਓ।
ਹੂੰ। ਕੀ ਮੁੱਲ ਆ ਬਾਈ, ਜਾਇਜ਼ ਆ ਫਿਰ?
ਬਾਈ ਮੁੱਲ ਨਹੀਂ ਕਰਨਾ ਆਪਾਂ, ਜਿਹੜੇ ਰੁਪਈਏ ਲੈਣੇ ਆ ਬਸ ਬਿਲਕੁਲ ਜਾਇਜ਼ ਲੈਣੇ ਆ, ਉਹੀ ਦੱਸਣੇ ਹੈਗੇ।
ਠੀਕ ਆ। ਠੀਕ ਆ।
ਹਾਂ, ਬਿਲਕੁਲ ਜਾਇਜ਼ ਵੀ ਮਾਰਕੀਟ ਦੇ ਰੇਟ ਦੇ ਹਿਸਾਬ ਨਾਲ ਮਤਲਬ ਅੱਠ ਦਸ ਹਜ਼ਾਰ ਰੁਪਏ ਦਾ ਫਰਕ ਹੋਊ।
ਹੂੰ। ਓਕੇ।
ਹਾਂਜੀ,
ਹੂੰ ਹੂੰ।
ਇਹਦਾ ਬਾਈ ਆਪਾਂ ਚੌਂਹਠ ਹਜ਼ਾਰ ਰੁਪਏ ਲਵਾਂਗੇ, ਚੌਂਹਠ ਹਜ਼ਾਰ ਦੀ ਦੇ ਦੇਣੀ ਹੈ।
ਚੱਕ ਬਾਈ, ਜਮਾਂ ਜਾਇਜ਼ ਮੁੱਲ ਆ, ਚੌਂਹਠ ਹਜ਼ਾਰ ਰੁਪਈਆ ਬਾਈ ਕਹਿੰਦਾ ਲੈਣੀ ਆ, ਜਿੱਡਾ ਮਰਜ਼ੀ ਕਰਾ ਲਓ ਹਨਾ।
ਹਾਂ, ਮੁੱਲ ਕਰਾਉਣ ਨੂੰ ਕੋਈ ਸੱਤਰ ਪਝੱਤਰ ਜੋ ਮਰਜ਼ੀ ਕਰਾ ਲੇ। ਹਾਂ, ਚੌਂਹਠ ਹਜ਼ਾਰ ਰੁਪਏ ਜਿਹੜੀ ਬਸ ਲੈਣਾ, ਇਹਦੇ ਚੋਂ ਸੌ ਦਾ ਨੋਟ ਹੀ ਛੋੜ ਹੋਊਗਾ ਜੀ, ਉਹ ਵੀ ਪਿਆਰ ਨਾਲ ਜੇ ਮਤਲਬ ਆਪਾਂ ਕਰਾਉਣੀ ਹੈ ਤਾਂ।
ਹੂੰ। ਓਕੇ ਬਾਈ, ਸਹੀ ਗੱਲ ਆ ਬਾਈ।
ਹਾਂ, ਸੌਦੇ ਵਾਲਾ ਮੁੱਲ ਕੋਈ ਨਹੀਂ ਇਹ।
ਓਕੇ ਬਾਈ,
ਹਾਂ, ਮੁੱਲ ਕਰਾਉਣਾ ਫਿਰ ਮਤਲਬ ਸੱਤਰ ਬਹੱਤਰ ਜੋ ਮਰਜ਼ੀ ਕਰਾ ਲੇ।
ਸਹੀ ਆ ਬਾਈ।
ਵੈਸੇ ਬੈੜ ਅੱਜ ਵੀ ਬਹੱਤਰ ਹਜ਼ਾਰ ਦੀ ਹੈ, ਉਵੇਂ ਵੇਚਣੀ ਹੋਵੇ ਤਾਂ ਆਪਾਂ ਜਾਇਜ਼ ਰੇਟ ਤੇ ਅੱਗੇ ਵੇਚਦੇ, ਮਤਲਬ ਉਵੇਂ ਵੇਚਣੀ ਹੈ।
ਸਹੀ ਗੱਲ ਆ ਬਾਈ। ਹੂੰ। ਹਾਂ, ਠੰਡੀ ਸੀਲ ਫੁੱਲ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਹਾਂਜੀ ਹਾਂਜੀ ਹਾਂਜੀ
ਤੇ ਧਾਰਾਂ ਇਹਦੀਆਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ, ਮਾਰ ਦੋ ਬਾਈ ਧਾਰਾਂ।
ਹਾਂਜੀ, ਮਾਰ ਦਿੰਦੇ।
ਠੰਡੀ ਬਹੁਤ ਆਣਾ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ।
ਠੰਡੀ ਸੀਲ ਤਾਂ ਬਾਹਲੀ ਆ ਬਾਈ। ਮੈਂ ਕਿਹਾ ਮਤਲਬ ਹੀ ਨਹੀਂ, ਜਿੰਨਾ ਚਿਰ ਮਰਜ਼ੀ ਬੈਠਾ ਰਹਿ, ਇਹ ਗੱਲ ਨਹੀਂ।
ਹੂੰ, ਲੈ ਮੌਜ ਨਾਲ ਮੌਜ ਨਾਲ ਗਾਲਾਂ ਵੱਢੀ ਜਾਂਦੀ ਹੈ ਨਾ।
ਮੈਂ ਕਿਹਾ ਬਾਈ ਮਤਲਬ ਹੀ ਨਹੀਂ ਕੋਈ ਔਲ ਸੋਲ ਵਾਲਾ ਕੰਮ ਨਹੀਂ ਕੋਈ, ਬਰੀਡ ਬਾਹਲੇ ਠੰਡੇ ਸੁਭਾਅ ਦੀ ਬਾਈ।
ਹੂੰ, ਠੰਡੇ ਸੁਭਾਅ ਦੀ ਹੈਗੀ। ਹੂੰ,
ਲੈ ਵੀ ਬੱਚੀ ਇਧਰ ਕਰੀ ਓਏ, ਠੰਡੇ ਸੁਭਾਅ ਦੀ ਬਾਹਲੀ ਹੈ ਜੀ ਬੈੜ।
ਲੈ ਥਣ ਨੇੜ ਤੋਂ ਚੈੱਕ ਕਰਵਾਉਣੇ।
ਹੁਣ ਤਾਂ ਗਲਾਸਾਂ ਵਰਗੇ ਲੱਗੇ ਜੀ ਬੈੜ ਨੂੰ।
ਮੈਂ ਕਹਿੰਦਾ ਕਿਆ ਬਾਤ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ।
ਹਾਂ, ਅੰਤੀ ਮੁੱਕੇ ਪਏ ਬੈੜ ਦੇ। ਹਾਂਜੀ,
ਚਵਾਈ ਵੇਖਿਓ ਤੁਸੀਂ ਇਹਦੀ।
ਬਹੁਤ ਸੋਹਣਾ ਚੋਣ ਲੱਗੇ ਬੈੜ ਨੂੰ।
ਹੂੰ,
ਦੇਖੋ ਜੀ ਚੋਣ, ਦੇਖੋ ਜੀ,
ਚਵਾਈ ਬੜੀ ਚੰਗੀ ਹੈ ਨਾ ਬਾਈ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਬਾਈ, ਬਾਹਲਾ ਚੰਗਾ ਚੋਣ।
ਦੇਖੋ ਜੀ, ਬੜਾ ਸੋਹਣਾ ਚੋਣਾ ਜੀ। ਇਹ ਗੱਲ ਨਹੀਂ ਵੀ ਬਰੀਕ ਜੀ ਚਵਾਈ ਹੋਊਗੀ, ਮੋਟਾ ਮੋਟਾ ਚੋਣਾ ਜੀ।
ਹੂੰ, ਖੜਕਾ ਸੁਣਦਾ ਚਵਾਈ ਦਾ ਤਾਂ, ਇੱਕ ਨੰਬਰ ਚੋਣ ਆ, ਇੱਕ ਨੰਬਰ।
ਹਾਂਜੀ ਬਾਈ, ਆਹ ਮਗਲੇ ਥਾਂ ਚੈੱਕ ਕਰਾ ਜੀ।
ਲਓ ਜੀ, ਪੂਰੀ ਨਿਬੜਦੀ ਹੈ ਯਾਰ।
ਹਾਂ ਬਾਈ,
ਹੂੰ, ਲੈ ਕਿਆ ਬਾਤ ਆ ਬਾਈ, ਇੱਕ ਨੰਬਰ ਚੋਣ, ਇੱਕ ਨੰਬਰ ਚੋਣ।
ਜਿਵੇਂ ਕੱਲ ਹੀ ਸੂਈ ਆ, ਕੋਈ ਮਤਲਬ ਨਹੀਂ ਐ, ਮਤਲਬ ਵੀ ਕੋਈ ਹਿੱਲ ਚੁੱਲ ਕਰੂ ਜਾਂ ਮੰਨ ਲਾ।
ਬਾਕੀ ਹੂੰ ਬਾਕੀ ਮੁੱਲ ਵੀ ਜਮਾਂ ਜਾਇਜ਼ ਆ, ਖਿੱਚ ਕੇ ਮੁੱਲ ਰੱਖਿਆ ਬਾਹਲਾ ਬਾਈ ਨੇ, ਮੁੱਲ ਨਹੀਂ ਰੱਖਿਆ ਲੇਵੇ ਇਸ।
ਹਾਂ ਹਾਂ, ਦੇਖੋ ਜੀ, ਸਫਾਈ ਨਹੀਂ ਹੁੰਦੀ ਜੀ ਇੰਨੀ ਬੈੜੀ ਤੇ।
ਸਹੀ ਗੱਲ ਆ।
ਬਾਕੀ ਕੱਦ ਵਾਲੀ ਹੈ ਜੀ, ਇਹ ਨਹੀਂ ਗੱਲ ਵੀ ਛੋਟੀ ਜੀ ਬੱਚੀ ਹੈ, ਕੱਦ ਕਾਠ ਵਾਲੀ ਬੈੜੀ, ਅਗਲੇ ਸੂਏ ਨੂੰ ਬਹੁਤ ਚੰਗੀ ਬਣਨਾ ਬੈੜ ਨੇ।
ਹੂੰ, ਬਾਕੀ ਮੁੱਲ ਵੀ ਜਾਇਜ਼ ਆ ਯਾਰ ਬਾਈ।
ਹਾਂ, ਜਣੀ ਵੀ ਇਹਦੇ ਜਿਹੜੇ ਵੀ ਸੌਦੇਬਾਜ਼ੀ ਵਾਲੀ ਗੱਲ ਕੋਈ ਨਹੀਂ ਬਾਈ ਜੀ ਇਹਦੇ ਚ।
ਓਕੇ। ਹੂੰ, ਅੱਗੇ ਆ ਗਈ ਦੋ ਨੰਬਰ ਤੇ। ਕਿਹੜਾ ਸੂਆ
ਇਹ ਦੂਜਾ ਸੂਆ ਸੂਈ ਬਾਈ, ਇਹ ਵੀ ਕੱਲ ਦੀ ਸੂਈ ਹੈ ਬਾਈ।
ਇਹ, ਕਦੋਂ ਸੂਈ ਹੈ ਬਈ? ਬੱਚਾ ਕੀ ਦਿੱਤਾ ਇਹਨੇ?
ਇਹਨੇ ਬੱਚਾ ਦਿੱਤਾ ਬਾਈ।
ਬੱਚਾ ਦਿੱਤਾ ਬਾਈ।
ਹਾਂਜੀ,
ਕਿੰਨਾ ਦੁੱਧ ਦੇ ਦੂ ਬਾਈ ਐਸਟੀਮੇਟ?
ਐਸਟੀਮੇਟ ਬਾਈ ਆਪਾਂ ਨੂੰ ਅਠਾਰਾਂ ਵੀਹ ਲੀਟਰ ਦੀ ਉਮੀਦ ਆ, ਵੀਹ ਲੀਟਰ ਵੀ ਬੈੜ ਚਵਾ ਦੂ ਖੁੱਲਾ।
ਓਕੇ।
ਹਾਂਜੀ, ਯਾਨੀ ਪੂਰੇ ਭਾਂਡੇ ਵਾਲੀ ਬੈੜ ਹੈ ਜੀ, ਵੀਹ ਲੀਟਰ ਨੂੰ ਕੋਈ ਬਾਹਲਾ ਨਹੀਂ ਬੈੜ ਨੂੰ।
ਹੂੰ, ਲੇਵਾ ਬਾਹਲਾ ਚੰਗਾ ਹਨਾ ਬਾਈ, ਕਰਮ ਵਾਲੀ ਗੱਲ ਹੈ।
ਹਾਂਜੀ,
ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਨਾੜਾਂ ਨੂੜਾਂ ਦੇ ਖੁੱਲੇ ਵੇ ਤੇ ਫੁੱਲ ਚੰਗੀਆਂ ਨੇ, ਬਾਹਲਾ ਸਫਾਈ ਜਾਣਾ ਲੇਵਾ।
ਹਾਂ ਹਾਂ, ਪੂਰੀ ਬਰੀਕੀ ਚ ਬੈੜ ਆ ਬਾਈ, ਬਰੀਕ ਚਮੜੀ ਦੀ ਮਤਲਬ।
ਹੂੰ, ਸਹੀ ਗੱਲ ਆ।
ਹਾਂਜੀ, ਫੇਸ ਕੁਆਲਿਟੀ ਮੰਨ ਕੇ ਚਲੋ, ਬਰੀਡ ਪੱਖੋਂ ਕੋਈ ਘਾਟ ਨਹੀਂ ਬੈੜ ਚ।
ਹੂੰ, ਸਹੀ ਹੈ। ਹੂੰ, ਫੁੱਲ ਬਿਊਟੀ ਹੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ।
ਹਾਂਜੀ, ਬਾਕੀ ਠੰਡੇ ਸੁਭਾਅ ਦੀ ਬਹੁਤ ਆ ਜੀ ਬੈੜੇ ਵੀ, ਬੇਸ਼ੱਕ। ਹਾਂ, ਆਈਂ ਬਹਿ ਜਾਓ, ਕੋਈ ਦਿੱਕਤ ਨਹੀਂ ਵੀ ਐ ਵੀ ਵੀ ਆਪਾਂ ਬੱਚੇ ਨਾਲ ਹੀ ਨੇੜੇ ਹੋਣਾ ਨਾ ਕੋਈ ਮਤਲਬ, ਕੋਈ ਦਿੱਕਤ ਨਹੀਂ ਜੀ ਜੀ ਬਹੁਤ ਜ਼ਿਆਦਾ ਠੰਡੀ, ਜਿੱਥੇ ਖੜ ਗਈ ਪੈਰ ਨਾ ਗਾ ਸੂਈ ਇੱਕ ਵਾਰੀ ਵੀ, ਜਿਵੇਂ ਕੱਲ ਦੀ ਸੂਈ ਆ।
ਹੂੰ, ਕਹਿਣਾ ਕੁਛ ਨਹੀਂ ਇਹਨਾਂ ਨੇ। ਸਹੀ ਗੱਲ ਆ, ਲੈ ਕਿਆ ਬਾਤ ਆ ਬਾਈ। ਹੂੰ ਹੂੰ ਓਕੇ ਬਾਈ। ਹਾਂਜੀ,
ਹਾਂ, ਜੇਰ ਜੱਪੇ ਦੀ ਆਪਣੀ ਗਾਰੰਟੀ ਹੋਊ ਬਾਈ ਜੀ ਇਹਨਾਂ ਦੀ।
ਓਕੇ ਬਾਈ। ਹੂੰ, ਬਹੁਤ ਠੀਕ ਆ।
ਹਾਂ, ਅਗਲੇ ਦੇ ਘਰੋਂ ਵੀ ਗਾਰੰਟੀ ਹੋਊ ਆਪਣੀ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹਾਂਜੀ,
ਫੁੱਲ ਬਰੀਡ, ਸੂਈ ਸਵਾਈ, ਬੱਚਾ ਬੱਚਾ, ਕੱਦ ਬੈੱਡ, ਬਿਊਟੀ, ਥਣ ਇੱਕ ਨੰਬਰ, ਲੇਵਾ ਫਿੱਟ ਫਿੱਟ,
ਹਾਏ ਪੁੱਤ, ਹਾਏ ਪੁੱਤ,
ਚਵਾਈ ਚੂਈ ਬਾਈ ਕਹਿੰਦਾ ਓਕੇ ਆ। ਬਾਕੀ ਧਾਰਾਂ ਵੀ ਕੋਈ ਚੱਕਰ ਨਹੀਂ, ਮਾਰ ਕੇ ਦਿਖਾਵਾਂਗੇ। ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ,
ਬਾਹਲੀਆਂ ਬਰੀਕੀਆਂ ਜੀ ਬੈਠ ਤੇ।
ਵਾਲੀਆਂ ਬਰੀਕੀਆਂ ਨੇ।
ਹਾਏ ਪੁੱਤ,
ਕੀ ਮੁੱਲ ਆ ਬਾਈ ਜਾਇਜ਼ ਫਿਰ ਇਹਦਾ?
ਬਈ ਇਹਦਾ ਵੀ ਉਹਦੇ ਵਾਂਗੂ ਮੰਨ ਕੇ ਚੱਲੋ ਵੀ ਸੌਦੇ ਵਾਲਾ ਮੁੱਲ ਤਾਂ ਕਰਾਉਣਾ ਉਵੇਂ ਹੋ ਜੂ, ਜਾਣੀ ਆਪਾਂ ਇਹ ਸਤਾਹਠ ਹਜ਼ਾਰ ਰੁਪਏ ਲਵਾਂਗੇ ਬਈ ਇਹਦਾ।
ਚੱਕ ਬਾਈ, ਜਮਾ ਜਮਾ ਜਾਇਜ਼ ਮੁੱਲ ਆ, ਸਤਾਹਠ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਾਂਗੇ।
ਮੁੱਲ ਕਰਾਉਣਾ ਬੇਸ਼ੱਕ ਪਝੱਤਰ ਕਰਾ ਲੇ ਕੋਈ। ਹਾਂ
ਮਾੜਾ ਮੋਟਾ ਕੋਈ ਚੱਕਰ ਨਹੀਂ, ਮਾਨਤਾਨ ਮੌਕੇ ਤੇ ਹੋ ਜਾਊਗਾ। ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ ਇਹਦੀਆਂ, ਮਾਰ ਕੇ ਦਿਖਾ ਦਿੰਦਾ। ਠੰਡੀ ਬਹੁਤ ਆ ਹਨਾ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਬਾਹਲੀ ਠੰਡੀ ਬਈ, ਕੋਈ ਦਿੱਕਤ ਹੀ ਨਹੀਂ। ਇੱਕ ਵਾਰੀ ਵੀ ਨਹੀਂ ਪੈਰ ਘਸਣਾ ਜਿੱਥੇ ਖੜਨੀ ਜੀ, ਬਾਹਲੇ ਠੰਡੇ ਸੁਭਾਅ ਦੀ ਹੈ।
ਹੂੰ
ਬਾਕੀ ਬੈਠ ਦੇਗਾ ਬਰੀਕੀਆਂ ਜੀ, ਮੈਨੂੰ ਐਂ ਵੀ ਮੋਟੀ ਚਮੜੀ ਚ।
ਸਹੀ ਗੱਲ ਆ ਬਾਈ, ਲੇਵਾ ਲੂਵਾ ਬਹੁਤ ਚੰਗਾ ਕਰਮ ਵਾਲੀ ਦਾ।
ਹਾਂਜੀ, ਬਰੀਕੀ ਵਾਲੀ ਬੈਠ ਦੀ। ਹਾਂਜੀ ਬਾਈ, ਲੈ ਵੀ ਬੱਚਾ ਕਰੀ ਇੱਧਰ।
ਥਣ ਨੇੜ ਤੋਂ ਚੈੱਕ ਕਰਿਓ, ਕੱਲਾ ਕੱਲਾ ਥਣ ਹੈ, ਮੁੱਠੀ ਵਾਲਾ ਥਣ ਕਰੇ ਬਾਈ, ਬੜੀ ਸਫਾਈ ਹੈ ਲੇਵੇ ਦੀ।
ਮੈਂ ਕਿਹਾ ਬਾਹਲਾ। ਹਾਂਜੀ ਬਾਈ, ਪੂਰੀ ਫੀਟ ਹੀਟਿੰਗ ਵਾਲਾ ਆਰਡਰ ਹੈ।
ਹੂੰ ਬਾਕੀ ਚਵਾਈ ਚੈੱਕ ਕਰੋ,
ਹੋਰ ਚਾਂ ਤਾਂ ਕਰਮ ਵਾਲੀ ਨੂੰ ਬੜਾ ਸੋਹਣਾ।
ਮੋਟਾ ਮੋਟਾ ਜਿਉਣਾ ਕਿ ਨਹੀਂ, ਇੱਕ ਨੰਬਰ ਚਵਾਈ ਹੈ, ਕਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਹਾਂਜੀ,
ਕਿਆ ਬਾਤ ਆ,
ਬੜਾ ਸੋਹਣਾ ਚੋਣ ਲੱਗੇ ਬੈਠ।
ਬੜਾ ਚੰਗਾ ਚੋਣਾ ਬਾਈ।
ਮੂਹਰਲੇ ਤਰ੍ਹਾਂ ਚੈੱਕ ਕਰ ਲਓ ਜੀ।
ਹੂੰ ਕਿਆ ਬਾਤ ਹੈ, ਪੂਰਾ ਖੜਕਾ ਸੁਣਦਾ, ਇੱਕ ਨੰਬਰ ਚਵਾਈ, ਮੋਟਾ ਮੋਟਾ ਚੋਣਾ। ਬਾਕੀ ਮੁੱਲ ਜਮਾਂ ਜਾਇਜ਼ ਆ, ਖਿੱਚ ਕੇ ਮੁੱਲ ਆ, ਬਾਹਲਾ ਮੁੱਲ ਨਹੀਂ ਰੱਖਿਆ ਬਾਈ ਨੇ।
ਹਾਂਜੀ।
ਥਣ ਥੂਣ ਇੱਕ ਨੰਬਰ, ਲੇਵਾ ਲੂਵਾ ਇੱਕ ਨੰਬਰ, ਨਾੜਾਂ ਦੇਖੋ ਲਵਾ ਦੇ, ਕਿਆ ਬਾਤ ਆ ਬਾਈ। ਤੇ ਕਿਸੇ ਵੀਰ ਨੂੰ ਬਈ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।